Top ਦੀਆਂ ਜਗ੍ਹਾ ਤੇ ਭੁੱਲਰ ਦੀਆਂ ਪਚਵੰਜਾ ਦੁਕਾਨਾਂ। ਮੁਹਾਲੀ, ਨਿਊ ਚੰਡੀਗੜ੍ਹ ਤੇ ਖਰੜ 'ਚ ਫਲੈਟਾਂ ਦੀ ਗਿਣਤੀ ਨੇ ਉਡਾਏ ਹੋਸ਼। ਮੁਅੱਤਲ DIG ਹਰਚਰਨ ਸਿੰਘ ਭੁੱਲਰ ਮਾਮਲੇ 'ਚ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ। CBI ਨੇ ਭੁੱਲਰ ਦੇ ਕੌਮਾਂਤਰੀ ਸਬੰਧਾਂ ਦਾ ਕੀਤਾ ਪਰਦਾਫਾਸ਼। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ DIG ਹਰਚਰਨ ਸਿੰਘ ਭੁੱਲਰ, ਜੀ ਹਾਂ, ਜਿਨ੍ਹਾਂ ਨੂੰ ਬੀਤੇ ਕਈ ਦਿਨਾਂ ਤੋਂ ਮੁਅੱਤਲ ਕਰ ਦਿੱਤਾ ਗਿਆ, ਸਸਪੈਂਡ ਕੀਤਾ ਗਿਆ। ਸੋ ਲੱਖਾਂ ਦੀ ਰਿਸ਼ਵਤ ਲੈਣ ਦੇ ਮਾਮਲੇ ਦੇ ਵਿੱਚ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ। CBI ਦੇ ਵੱਲੋਂ ਪੂਰੇ ਮਾਮਲੇ ਦੀ ਅਗਵਾਈ ਕੀਤੀ ਗਈ ਸੀ, ਪਰ ਹੁਣ ਹੋਰ ਖੁਲਾਸੇ ਨੇ ਜਿਹੜੇ ਉਹਨਾਂ ਦੀ ਜਾਇਦਾਦ ਦੇ ਨਾਲ ਸੰਬੰਧਿਤ ਸਾਹਮਣੇ ਆਏ ਨੇ, ਜਿਨ੍ਹਾਂ ਨੂੰ ਸੁਣ ਕੇ ਸ਼ਾਇਦ ਤੁਹਾਡੀਆਂ ਵੀ ਅੱਖਾਂ ਖੁੱਲੀਆਂ ਰਹਿ ਜਾਣਗੀਆਂ ਤੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਏਗੀ। ਸੋ Top ਦੀਆਂ ਪਚਵੰਜਾ ਦੁਕਾਨਾਂ DIG ਭੁੱਲਰ ਨੇ ਆਪਣੇ ਨਾਮ ਕਰਵਾਈਆਂ ਸੀ ਤੇ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਖਬਰ ਜ਼ਰੂਰ ਸਾਹਮਣੇ ਆਈ ਸੀ ਕਿ ਦਸ ਤੋਂ ਵੱਧ ਵਾਰ ਉਹਨਾਂ ਨੇ ਦੁਬਈ ਦੀ ਯਾਤਰਾ ਕਰ ਲਈ ਹੈ। ਕੈਨੇਡਾ ਦੇ ਵਿੱਚ ਉਹਨਾਂ ਦੇ ਤਿੰਨ ਫਲੈਟ ਦੱਸੇ ਜਾ ਰਹੇ ਨੇ ਤੇ ਉੱਥੇ ਦੁਬਈ ਦੇ ਵਿੱਚ ਉਹਨਾਂ ਦੇ ਦੋ ਫਲੈਟ ਦੱਸੇ ਜਾ ਰਹੇ। ਤਾਂ ਆਖਿਰਕਾਰ ਇਹ ਸਾਰੀ ਜਾਇਦਾਦ ਉਹਨਾਂ ਨੇ ਕਿਵੇਂ ਬਣਾਈ, ਕਿਵੇਂ ਸਿਲਸਿਲਾ ਸ਼ੁਰੂ ਹੋਇਆ, ਆਓ ਉਸ ਬਾਰੇ ਜਾਣਦੇ ਹਾਂ। CBI ਦਾ ਕਹਿਣਾ ਹੈ ਕਿ ਭੁੱਲਰ ਵੱਲੋਂ ਥੋੜੇ ਸਮੇਂ 'ਚ ਦਸ ਵਾਰ ਦੁਬਈ ਦੀ ਯਾਤਰਾ ਕੀਤੀ ਗਈ। ਲੁਧਿਆਣਾ 'ਚ ਪੋਸਟਿੰਗ ਦੌਰਾਨ ਭੁੱਲਰ ਨੇ ਵੀਹ ਦੁਕਾਨਾਂ ਬਣਾਈਆਂ। ਤਾਂ ਦੱਸ ਦਈਏ ਕਿ ਮੁਅੱਤਲ DIG ਹਰਚਰਨ ਸਿੰਘ ਭੁੱਲਰ ਮਾਮਲੇ 'ਚ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਆਈ। ਹਰਚਰਨ ਸਿੰਘ ਭੁੱਲਰ ਦੀਆਂ ਵਿਦੇਸ਼ਾਂ 'ਚ ਜਾਇਦਾਦਾਂ ਦਾ ਵੇਰਵਾ ਸਾਹਮਣੇ ਆਇਆ, ਜਿਸ ਮੁਤਾਬਕ ਮੁਅੱਤਲ DIG ਹਰਚਰਨ ਸਿੰਘ ਭੁੱਲਰ ਦੇ ਦੁਬਈ 'ਚ ਦੋ ਤੇ ਕੈਨੇਡਾ 'ਚ ਤਿੰਨ ਫਲੈਟ ਸਾਹਮਣੇ ਆਏ ਨੇ। CBI ਦਾ ਕਹਿਣਾ ਹੈ ਕਿ ਭੁੱਲਰ ਦੇ ਵੱਲੋਂ ਥੋੜੇ ਸਮੇਂ 'ਚ ਦਸ ਵਾਰ ਦੁਬਈ ਦੀ ਯਾਤਰਾ ਕੀਤੀ ਗਈ। ਲੁਧਿਆਣਾ 'ਚ ਪੋਸਟਿੰਗ ਦੌਰਾਨ ਭੁੱਲਰ ਨੇ ਤਕਰੀਬਨ ਵੀਹ ਦੁਕਾਨਾਂ ਬਣਾ ਲਈਆਂ। CBI ਚੰਡੀਗੜ੍ਹ ਨੇ ਹਰਚਰਨ ਸਿੰਘ ਭੁੱਲਰ ਦੇ ਬੈਂਕ ਖਾਤਿਆਂ ਦੇ ਵਿੱਚ ਕਰੋੜਾਂ ਰੁਪਏ ਦੇ ਲੈਣ ਦੇਣ ਦਾ ਪਤਾ ਲੱਗਣ ਤੋਂ ਬਾਅਦ ਉਸਦੀ ਵਿੱਤੀ ਜਾਂਚ ਤੇਜ਼ ਕਰ ਦਿੱਤੀ। ਸੂਤਰਾਂ ਦਾ ਕਹਿਣਾ ਹੈ ਕਿ ਏਜੰਸੀ ਨੇ ਪੰਜ ਬੈਂਕਾਂ ਦੇ ਬਿਆਨਾਂ ਦੀ ਪੁਸ਼ਟੀ ਕਰਨੀ ਸ਼ੁਰੂ ਕਰ ਦਿੱਤੀ ਹੈ, ਜਿਨ੍ਹਾਂ ਦੇ ਵਿੱਚ H D F C, P N B, I C I C I ਸ਼ਾਮਿਲ ਨੇ। CBI ਨੂੰ ਪਿਛਲੇ ਦੋ ਤਿੰਨ ਸਾਲਾਂ ਦੇ ਵਿੱਚ ਇਹਨਾਂ ਖਾਤਿਆਂ ਦੇ ਵਿੱਚੋਂ ਵੱਡੇ ਪੱਧਰ ਤੇ ਲੈਣ ਦੇਣ ਦੇ ਸਬੂਤ ਵੀ ਮਿਲੇ ਨੇ। ਸੋ CBI ਰਿਮਾਂਡ ਦੀ ਤਿਆਰੀ ਕਰ ਰਹੀ ਹੈ। ਤਾਂ ਦੱਸ ਦਈਏ ਕਿ ਭੁੱਲਰ ਨੂੰ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਪੂਰੇ ਹੋਣ ਤੇ ਅਗਲੇ ਹਫ਼ਤੇ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਏਗਾ। ਤਾਂ ਸੰਭਾਵਨਾ ਇਹ ਹੈ ਕਿ CBI ਇਸ ਸਮੇਂ ਦੌਰਾਨ ਅਦਾਲਤ ਨੂੰ ਨਵੀਂ ਜਾਣਕਾਰੀ ਪੇਸ਼ ਕਰ ਸਕਦੀ ਹੈ, ਰਿਮਾਂਡ ਦੀ ਮੰਗ ਕਰ ਸਕਦੀ ਹੈ। ਜਾਂਚ ਏਜੰਸੀ ਹੁਣ ਵਿਚੋਲੇ ਕ੍ਰਿਸ਼ਨਾਨੂ ਤੇ DIG ਭੁੱਲਰ ਵਿਚਕਾਰ ਸੰਚਾਰ ਦੇ ਨਾਲ-ਨਾਲ ਕ੍ਰਿਸ਼ਨਾਨੂ ਦੇ ਅਧਿਕਾਰੀਆਂ ਤੇ ਸਿਆਸਤਦਾਨਾਂ ਦੇ ਨਾਲ ਸਬੰਧਾਂ ਦੀ ਜਾਂਚ ਵੀ ਕਰੇਗੀ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਖਬਰਾਂ ਜ਼ਰੂਰ ਵਾਇਰਲ ਹੋ ਰਹੀਆਂ ਸੀ ਕਿ ਉਹਨਾਂ ਦੇ ਜੋ ਵਿਚੋਲੀਆ ਕਿਸ਼ਨਾਨੂ ਨੇ, ਉਹਨਾਂ ਦੇ ਸਬੰਧ ਨੇ ਜਿਹੜੇ ਪੋਲੀਟੀਸ਼ੀਅਨਸ ਨਾਲ ਨੇ, ਸਿਆਸਤਦਾਨਾਂ ਦੇ ਨਾਲ ਨੇ। ਤਾਂ ਹਰ ਇੱਕ ਕੜੀ ਦੀ ਜਾਂਚ ਜਿਹੜੀ ਬੜੀ ਬਰੀਕੀ ਦੇ ਨਾਲ ਕੀਤੀ ਜਾਏਗੀ। ਅਹਿਮ ਖਬਰ ਤੇ ਇਹ ਹੈ ਆ ਕਿ ਹੁਣ ਉਹਨਾਂ ਦੇ ਕੌਮਾਂਤਰੀ ਸਬੰਧ ਵੀ ਨਿਕਲ ਕੇ ਸਾਹਮਣੇ ਆਏ ਨੇ। ਸੋ ਦੇਖਣਾ ਇਹ ਹੋਏਗਾ ਕਿ ਹੁਣ ਹੋਰ ਕੀ ਕੀ ਵੱਡੇ ਖੁਲਾਸੇ ਹੁੰਦੇ ਨੇ।